ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Daily Life Vlogs ਤੇ। ਆ ਗਏ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ।
ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਫੁੱਲ ਮਖਾਣਿਆਂ ਦੀ ਮਿੱਠੀ ਰੈਸਪੀ ਬਣਾਵਾਂਗੇ ਤੇ ਜੋ ਕਿ ਬਹੁਤ ਹੀ ਸਵਾਦ ਲੱਗਦੀ ਆ। ਬੱਚੇ ਜਿਹੜੇ ਉਹ ਬਹੁਤ ਖੁਸ਼ ਹੋ ਕੇ ਖਾਂਦੇ ਆ। ਬੱਚੇ ਕੀ ਸਾਰਿਆਂ ਵਾਸਤੇ ਖੁਸ਼ ਵਾ। ਤੇ ਆਓ ਤੁਹਾਨੂੰ ਦੱਸਦੇ ਆ ਵੀ ਇਹਦੇ ਵਿੱਚ ਕੀ ਕੀ ਪੈਂਦਾ ਵਾ। ਹੁਣ ਆਪਾਂ ਫੁੱਲ ਮਖਾਣਿਆਂ ਦੀ ਮਿੱਠੀ ਰੈਸਪੀ ਬਣਾਉਣ ਵਾਸਤੇ ਇੱਕ ਕੋਲਾ ਆਪਾਂ ਲਿਆ ਵਾ ਫੁੱਲ ਮਖਾਣਿਆਂ ਦਾ, ਤੇ ਫੁੱਲ ਮਖਾਣੇ ਆਪਾਂ ਪੈਕਟ ਵਾਲੇ ਲਏ ਆ ਤੇ ਬਹੁਤ ਵਧੀਆ ਫੁੱਲ ਮਖਾਣੇ। ਜਦੋਂ ਵੀ ਲਓ ਫੁੱਲ ਮਖਾਣੇ ਵਧੀਆ ਵੇਖ ਕੇ ਲੈਣੇ ਚਾਹੀਦੇ ਆ ਕੁਆਲਿਟੀ ਦੇ। ਇਸ ਪੰਜਾਹ ਗ੍ਰਾਮ ਫੁੱਲ ਮਖਾਣੇ ਆ, ਸੌ ਗ੍ਰਾਮ ਗੁੜ ਵਾ ਤੇ ਇਹਨੂੰ ਬਰੀਕ ਕਰ ਲਿਆ ਆਪਾਂ ਗੁੜ ਨੂੰ। ਤੇ ਆਹ ਲਾਚੀਆਂ ਦਾ ਪਾਊਡਰ ਤੇ ਬਦਾਮ ਦੀਆਂ ਗਿਰੀਆਂ ਪੀਸੀਆਂ ਵਾ, ਉਹ ਵਿੱਚ ਪਾਵਾਂਗੇ। ਆਹ ਚਿੱਟੇ ਤਿਲ ਵਾ ਥੋੜੇ ਜਿਹੇ, ਇਹ ਪਾਵਾਂਗੇ ਵਿੱਚ, ਤੇ ਆਹ ਚਮਚਾ ਕੁ ਆਪਾਂ ਘਿਓ ਦਾ ਪਾਵਾਂਗੇ।
ਇਹ ਦੇਸੀ ਘਿਓ ਆ।
ਚਮਚਾ ਚਮਚਾ ਜਾਂ ਦੋ ਚਮਚੇ ਇਹ ਆ ਦੇਸੀ ਘਿਓ। ਤੇ ਹੁਣ ਆਪਾਂ ਕੜਾਹੀ ਉੱਪਰ ਰੱਖਦੇ ਆ ਤੇ ਫਿਰ ਤੁਹਾਨੂੰ ਦੱਸਦੇ ਆ ਕਿ ਇਹ ਮਿੱਠੀ ਰੈਸਪੀ ਜਿਹੜੀ ਆ ਫੁੱਲ ਮਖਾਣੇ ਵਾਲੀ, ਇਹ ਕਿਸ ਤਰ੍ਹਾਂ ਬਣਦੀ ਆ। ਤੁਸੀਂ ਚਾਹੋ ਤੁਸੀਂ ਚਪਟਾ ਜਿਹਾ ਜਿਹੜਾ ਫਰਾਈ ਪੈਨ ਹੁੰਦਾ ਉਹਦੇ ਵਿੱਚ ਵੀ ਬਣ ਸਕਦੀ ਆ। ਤੇ ਹੁਣ ਆਪਾਂ ਫੁੱਲ ਮਖਾਣੇ ਜਿਹੜੇ ਆ ਉਹਨਾਂ ਨੂੰ ਆਪਾਂ ਰੋਸਟ ਕਰ ਲਾਂਗੇ ਥੋੜਾ ਜਿਹਾ। ਫੁੱਲ ਮਖਾਣਿਆਂ ਨੂੰ ਜਿਹੜਾ ਰੋਸਟ ਕਰਨਾ ਜ਼ਰੂਰੀ ਆ, ਬਹੁਤਾ ਜ਼ਿਆਦਾ ਵੀ ਸੇਕ ਨਹੀਂ ਕਰਨਾ ਕਿ ਜਿਹੜੇ ਸੜ ਜਾਣ।
ਇਹ ਕਿਉਂ ਭੁੰਨਦੇ?
ਇਹ ਭੁੰਨਿਆ ਹੀ ਵਧੀਆ ਬਣਦੇ ਨਾ ਕਰੰਚੀ ਜੇ। ਤੈਨੂੰ ਮੈਂ ਹੁਣੇ ਦੱਸ ਦਿੰਨੀ ਆ ਨਾ। ਹੁਣ ਇਹਨਾਂ ਨੂੰ ਆਪਾਂ ਮੱਠੇ ਮੱਠੇ ਸੇਕ ਤੇ ਨਾ ਭੁੰਨ ਲਾਂਗੇ। ਤੁਸੀਂ ਵੇਖੋ ਵੀ ਹੁਣ ਜਦੋਂ ਆਪਾਂ ਭੁੰਨਣ ਡਏ ਆ, ਭੁੰਨਦੇ ਨੂੰ ਇਸ ਕਰਕੇ ਜਦੋਂ ਆਪਾਂ ਭੁੰਨਣ ਡਏ ਆ ਤੇ ਵੇਖਿਓ ਆਪਾਂ ਵੇਖੋ ਟੁੱਟਦਾ ਨੀਗਾ, ਹਨਾ?
ਹੂੰ।
ਤੇ ਇਹ ਖਾਣ ਦੇ ਵਿੱਚ ਕਿਵੇਂ ਦਾ ਹੋਊਗਾ। ਫੁੱਲ ਮਖਾਣੇ ਜਿਹੜੇ ਆ ਇਹ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਫੁੱਲ ਮਖਾਣਿਆਂ ਦੇ ਵਿੱਚ, ਤੇ ਹੱਡੀਆਂ ਨੂੰ ਜਿਹੜਾ ਬਹੁਤ ਮਜ਼ਬੂਤ ਕਰਦੇ ਆ। ਤੇ ਇਹ ਗੋਡੇ ਗਿੱਟੇ ਜਿਹਦੇ ਦੁਖਦੇ ਹੋਣ ਤੇ ਉਹਦੇ ਵਾਸਤੇ ਵੀ ਖਾਣੇ ਜਿਹੜੇ ਆ ਬਹੁਤ ਵਧੀਆ ਚੀਜ਼ ਆ। ਇਹਨਾਂ
ਇਹ ਗੱਚਕ ਵਾਂਗੂ ਬਣਦੇ ਮੰਮੀ?
ਇਹ ਮਿੱਠੇ ਜਿਹੜੇ ਗੁੜ ਵਾਲੇ ਇਹ ਗੱਚਕ ਵਾਂਗੂ ਬਣ ਜਾਂਦੇ ਆ, ਖੰਡ ਵਿੱਚ ਵੀ ਬਣ ਜਾਂਦੇ ਆ ਤੇ ਨਮਕੀਨ ਵੀ ਬਣ ਜਾਂਦੇ ਆ। ਨਮਕੀਨ ਚਟਪਟੇ ਵੀ ਬਣ ਜਾਂਦੇ ਆ, ਉਹ ਵੀ ਆਪਾਂ ਕਿਸੇ ਦਿਨ ਬਣਾਵਾਂਗੇ। ਤੇ ਇਹ ਜਿਹੜੇ ਆ ਇਹ ਗੁੜ ਵਾਲੇ ਬਣਨੇ ਆ, ਮਿੱਠੇ ਬਣਨਗੇ। ਇਹ ਮਿੱਠੇ ਜਿਹੜੇ ਆ ਬੱਚੇ ਜਿਹੜੇ ਮਿੱਠੇ ਦੇ ਲਾਲਚ ਵਿੱਚ ਹੀ ਖੁਸ਼ ਹੋ ਕੇ ਖਾ ਲੈਂਦੇ ਆ। ਬੱਚੇ ਵੀ ਜਵਾਨ ਵੀ ਸਾਰੇ ਖਾਣ ਤੇ ਸਵੇਰੇ ਉੱਠ ਕੇ ਖਾਣ ਦੇ ਨਾਲ ਬਹੁਤ ਵਧੀਆ ਸਰੀਰ ਵਾਸਤੇ, ਖਾਣ ਵਾਸਤੇ। ਤੇ ਮੈਂ ਕਿਹਾ ਅੱਜ ਆਪਾਂ ਵੀ ਬਣਾਉਂਦੇ ਆ, ਹਨਾ,
ਹਾਂ।
ਤੇ ਤੁਹਾਨੂੰ ਬਣਾ ਕੇ ਦੱਸਦੇ ਆ।
ਫੁੱਲ ਮਖਾਣੇ ਜ਼ਰੂਰ ਖਾਣੇ ਚਾਹੀਦੇ, ਜਿਹੜੇ ਬੱਚੇ ਪੜ੍ਹਦੇ ਆ ਉਹਨਾਂ ਨੂੰ ਵੀ ਖਾਣੇ ਚਾਹੀਦੇ ਆ। ਲਓ ਜੀ, ਵੇਖ ਸਕਦੇ ਜੇ ਤੁਸੀਂ ਕਿ ਫੁੱਲ ਮਖਾਣੇ ਦਾ ਰੰਗ ਜਿਹੜਾ ਵਾ ਉਹ ਚੇਂਜ ਹੋ ਗਿਆ ਵਾ। ਇਸ ਤਰ੍ਹਾਂ ਦੇ ਭੁੰਨਣੇ ਆ। ਹੁਣ ਆਪਾਂ ਨੱਪ ਕੇ ਵੇਖਦੇ ਆ ਇਹਨਾਂ ਨੂੰ ਕਿ ਇਹ ਹੋ ਗਏ ਕਿ ਨਹੀਂ। ਆ ਵੇਖੋ, ਇੱਕਦਮ ਹੋ ਗਏ ਕਰੰਚੀ, ਟੁੱਟਣ ਡਿਆ ਵੀ ਕਿ ਪੂਰਾ ਬੂਰਾ ਹੀ ਹੋ ਗਿਆ।
ਟੁੱਟਣ ਡਿਆ ਵੇ।
ਬਹੁਤ ਵਧੀਆ ਭੁੱਜ ਗਏ ਆ, ਇਸ ਤੋਂ ਜ਼ਿਆਦਾ ਨਹੀਂ ਆਪਾਂ ਸਾੜਨੇ। ਤੇ ਹੁਣ ਆਪਾਂ ਫੁੱਲ ਮਖਾਣੇ ਨੂੰ ਸਿਰਫ ਪੰਜ ਮਿੰਟ ਵਾਸਤੇ ਭੁੰਨਣਾ ਵਾ। ਤੇ ਹੁਣ ਆਪਾਂ ਕੱਢ ਲੈਂਦੇ ਇਹਨਾਂ ਨੂੰ। ਵੇਖੋ ਕਿ ਪਹਿਲਾਂ ਆਪਾਂ ਪਾਏ ਸੀ ਤੇ ਆਵਾਜ਼ ਨਹੀਂ ਸੀ ਆਉਂਦੀ, ਹੁਣ ਵੇਖੋ ਆਪਾਂ ਪਾਏ ਆ ਨਾ ਤੇ ਹੁਣ ਦਾਣਿਆਂ ਵਾਂਗੂ ਆਵਾਜ਼ ਆਉਣ ਡਈ।
ਹੁਣ ਕੀ ਪਾਉਣਾ ਮੈਂ ਕੜਾਈ 'ਚ?
ਹੁਣ ਆਪਾਂ ਗੁੜ ਪਾਵਾਂਗੇ।
ਤੇ ਮਾੜਾ ਜਿਹਾ ਕੜਾਈ 'ਚ ਕੱਪੜਾ ਮਾਰ ਲੈਣਾ ਕੜਾਈ 'ਚ, ਫਿਰ ਗੁੜ ਪਾਉਣਾ ਵਿੱਚ ਆਪਾਂ।
ਹੁਣ ਆਪਾਂ ਜਿਹੜਾ ਗੁੜ ਵਾ ਸੌ ਗ੍ਰਾਮ, ਇਹ ਵੀ ਪਾ ਲੈਂਦੇ ਵਿੱਚ ਆਪਾਂ ਕੜਾਹੀ ਦੇ। ਅੱਗ ਨੂੰ ਨਾ ਜ਼ਿਆਦਾ ਆਪਾਂ ਤੇਜ਼ ਕਰਨਾ ਵਾ ਤੇ ਨਾ ਹੀ ਆਪਾਂ
ਮੱਠੀ ਮੱਠੀ ਅੱਗ ਤੇ
ਮੱਠੀ ਮੱਠੀ ਅੱਗ ਤੇ ਨਾ ਇਹਨੂੰ ਬਣਾਉਣਾ ਵਾ ਆਪਾਂ, ਮੈਲਟ ਕਰਨਾ।
ਗੁੜ ਪਿਘਲਣ ਡਿਆ ਪਿਆ ਗੁੜ।
ਹੁਣ ਆਪਾਂ ਜਿਹੜਾ ਪਾਣੀ ਹੈ ਨਾ, ਦੋ ਚਮਚੇ ਪਾਉਣਾ ਸਾਰਾ, ਜਿਹੜਾ ਕਿ ਸਾਡਾ ਜਿਹੜਾ ਗੁੜ ਵਾ ਨਾ, ਇਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ।
ਗੈਸ ਘੱਟ ਹੀ ਰੱਖਣਾ, ਗੈਸ ਤੇਜ਼ ਨਹੀਂ ਕਰਨਾ, ਨਹੀਂ ਤੇ ਗੁੜ ਥੱਲੇ ਲੱਗ ਜਾਣਾ ਵਾ, ਗੁੜ ਸੜ ਜਾਣਾ, ਮੁੜ ਕੇ ਸਮੈਲ ਆਉਣੀ ਸੜਨ ਦੀ। ਗੈਸ ਮੈਂ ਬੰਦ ਹੀ ਕਰ ਦੋ ਭਾਵੇਂ।
ਨਹੀਂ ਨਹੀਂ, ਗੁੜ ਨੂੰ ਪਿਘਲਾਉ, ਗੁੜ ਨੂੰ ਬਹੁਤ ਘੱਟ ਕੀਤਾ ਆਪਾਂ, ਗੁੜ ਨੂੰ ਪਿਘਲਾਉਣਾ ਨਾ, ਮੈਲਟ ਕਰਨਾ ਤੇ ਇਹਨੂੰ ਦਵਾ ਦਵਾ ਹਿਲਾਉਂਦੇ ਰਹਿਣਾ ਵਾ, ਗੁੜ ਜਿਹੜਾ ਵਾ ਉਹ ਥੱਲੇ ਨਾ ਲੱਗੇ।
ਅੱਛਾ, ਰਹਿਣ ਦੀ। ਮੈਂ ਸੇਕਾ ਜ਼ਿਆਦਾ ਨਾ ਲੱਗ ਜੇ। ਹਾਂਜੀ।
ਇਹਦੇ ਵਿੱਚ
ਦੂਜੀ ਲਿਆਵਾਂ ਕੜਾਈ, ਖੁਰਪਾ ਲਿਆਵਾਂ ਨਹੀਂ ਤੇ
ਨਹੀਂ, ਇਹਦੇ ਵਿੱਚ ਆਪਾਂ ਹੁਣ ਨਾ ਇੱਕ ਚਮਚਾ ਘਿਓ ਦਾ ਪਾ ਦੇਣਾ ਵਾ।
ਵੱਡਾ ਚਮਚਾ, ਵੱਡਾ ਚਮਚਾ ਪਾਉਣਾ ਘਿਓ ਦਾ।
ਇਹ ਇਹ ਤਾਂ ਘਿਓ ਆਪਾਂ ਤਾਂ ਪਾਈਦਾ ਵਾ ਕਿ ਜਿਹੜਾ ਗੁੜ ਵਾ ਜਿਹੜਾ ਨਾ, ਫੁੱਲ ਮਖਾਣੇ ਜਿਹੜੇ ਉਹ ਬਾਅਦ ਚ ਥੱਲੇ ਨਾ ਲੱਗਣ ਤੇ ਗੁੜ ਦੀ ਰੰਗਤ ਜਿਹੜੀ ਆ ਉਹ ਵੀ ਬਣੀ ਰਵੇ। ਲਓ ਜੀ, ਗੁੜ ਆਪਾਂ ਜਿਹੜਾ ਵਾ ਮੈਲਟ ਕਰਨ ਡਏ ਆ ਤੇ ਇਹ ਚੰਗੀ ਤਰ੍ਹਾਂ ਸਾਡਾ ਗੁੜ ਜਿਹੜਾ ਵਾ ਇਹ ਘੁਲ ਜੂਗਾ। ਇਹ ਇੱਕ ਤਾਰ ਦੀ ਚਾਸ਼ਨੀ ਆਪਾਂ ਬਣਾਉਣੀ ਆ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਹੁਣ ਬੇਕਿੰਗ ਪਾਊਡਰ ਪਾ ਦਾਂਗੇ, ਥੋੜਾ ਜਿਹਾ ਪਾਉਣਾ ਵਾ।
ਅੱਧੇ ਚਮਚੇ ਤੋਂ ਵੀ ਘੱਟ,
ਬੇਕਿੰਗ ਪਾਊਡਰ ਪਾਉਣ ਨਾਲ ਵੇਖੋ
ਅੱਧੇ ਚਮਚੇ ਤੋਂ ਵੀ ਘੱਟ ਪਾਉਣਾ ਵਾ, ਜ਼ਿਆਦਾ ਨਾ ਪਾ ਦਿਓ।
ਗੁੜ ਜਿਹੜਾ ਵਾ ਸਾਡਾ ਬਿਲਕੁਲ ਝੱਗ ਜਿਹੀ ਛੱਡ ਦਿੱਤੀ ਇਹਨੇ। ਆ ਵੇਖੋ, ਹੁਣ ਆਪਾਂ ਵੇਖਾਂਗੇ ਕਿ ਗੁੜ ਦੀ ਸਾਡੀ ਚਾਸ਼ਨੀ ਵੀ ਜਿਹੜੀ ਉਹ ਬਣ ਗਈ ਹੈ ਕਿ ਨਹੀਂ।
ਹੁਣ ਆਪਾਂ ਗੁੜ ਨੂੰ ਨਾ ਪਾਣੀ ਦੇ ਵਿੱਚ ਪਾ ਕੇ ਵੇਖਾਂਗੇ। ਇਸ ਗੁੜ ਨੂੰ ਆਪਾਂ ਦੋ ਕੁ ਮਿੰਟ ਵਾਸਤੇ ਸਾਰਾ ਮੈਲਟ ਕਰਨਾ ਵਾ ਤੇ ਇੱਕ ਤਾਰ ਦੀ ਚਾਸ਼ਨੀ ਬਣਾਉਣੀ ਆ। ਹੁਣ ਇਹਨੂੰ ਪਾਣੀ ਦੇ ਵਿੱਚ ਪਾਵਾਂਗੇ। ਪਾਉਣ ਦਾ ਤਰੀਕਾ ਵੇਖੋ ਵੇਖਣ ਦਾ। ਤੇ ਇਹ ਗੁੜ ਜਿਹੜਾ ਜੇ ਤੇ ਬਣਿਆ ਹੋਊਗਾ ਤੇ ਉੱਪਰ ਤਰ ਕੇ ਤਰ ਜੂਗਾ, ਅਜੇ ਨਹੀਂ ਬਣਿਆ। ਇਹਨੂੰ ਥੋੜਾ ਕੁ ਚਿਰ ਆਪਾਂ ਹੋਰ ਘੋਲਾਂਗੇ। ਗੁੜ ਸਾਡਾ ਰਿੱਝਣ ਡਿਆ ਵਾ। ਲਓ ਜੀ, ਆਪਾਂ ਵੇਖਦੇ ਹਾਂ ਹੁਣ ਪਾਣੀ 'ਚ ਪਾ ਕੇ ਵੀ ਗੁੜ ਸਾਡਾ ਬਣਿਆ ਕਿ ਨਹੀਂ। ਗੁੜ ਸਾਡਾ ਬਿਲਕੁਲ ਵੇਖੋ ਸਖਤ ਹੋ ਗਿਆ, ਵੇਖੋ।
ਬਣ ਗਿਆ।
ਬਿਲਕੁਲ ਬਣ ਗਿਆ।
ਜਦੋਂ ਇਹ ਕੜਕ ਹੋ ਜੇ ਨਾ, ਕੜਕ ਹੋ ਜੇ ਪਾਣੀ ਚ ਪਾਇਆ, ਸਮਝੋ ਤੁਹਾਡਾ ਗੁੜ ਤਿਆਰ ਹੋ ਗਿਆ।
ਹੁਣ ਜਿਹੜੇ ਆਪਾਂ ਤਿਲ ਵਾ ਨਾ, ਉਹ ਵੀ ਵਿੱਚ ਪਾ ਦਿੰਨੇ ਆ। ਤੇ ਜਿਹੜੇ ਆ ਲਿਆ ਸੀ ਆਪਾਂ ਲਾਚੀਆਂ ਦਾ ਪਾਊਡਰ ਤੇ ਬਦਾਮ ਦੀ ਗਿਰੀਆਂ ਪੀਸੀਆਂ ਸੀ, ਉਹ ਵੀ ਵਿੱਚ ਪਾ ਦਿੰਨੇ ਆ। ਹੁਣ ਇਹਨਾਂ ਨੂੰ ਆਪਾਂ ਘੋਲਦੇ ਆ ਤੇ ਫੁੱਲ ਮਖਾਣੇ ਜਿਹੜੇ ਉਹ ਵੀ ਵਿੱਚ ਪਾ ਦਿੰਨੇ ਆ ਆਪਾਂ। ਹੁਣ ਇਹਨੂੰ ਫਟਾਫਟ ਆਪਾਂ ਘੋਲਾਂਗੇ। ਹੁਣ ਮਖਾਣੇ ਤੇ ਮਖਾਣੇ ਥੱਲੇ ਡਿੱਗਦੇ ਜਾਂਦੇ।
ਉਦੋਂ ਕਿਹਾ ਨਾ ਦੂਜੀ ਕੜ- ਕੜਛੀ ਲੈ ਲਓ।
ਹੁਣ ਆਪਾਂ ਥੋੜੇ ਥੋੜੇ ਨਾ ਇਸੇ ਤਰ੍ਹਾਂ ਮੈਲਟ ਹੁੰਦੇ ਆ, ਇਹਨੂੰ ਥੋੜੇ ਥੋੜੇ ਇਸ ਤਰ੍ਹਾਂ ਕਰਾਂਗੇ ਆਪਾਂ ਤੇ ਗੈਸ ਨੂੰ ਆਪਾਂ ਕਰ ਦਿੰਨੇ ਆ ਬੰਦ।
ਦੋ ਕੜਛੀਆਂ ਲਓ, ਨਹੀਂ ਤੇ ਥੱਲੇ ਡਿੱਗਦੇ ਜਾਣੇ ਆ।
ਲੋ ਜੀ, ਇਹਨੂੰ ਆਪਾਂ ਘੋਲ ਦਿੰਨੇ ਆ ਦੋ ਨਾਲ।
ਲਓ ਜੀ, ਕਰੋ ਚੈੱਕ, ਹੋ ਗਿਆ ਤਿਆਰ।
ਤੇ ਇਹਨੂੰ ਫਟਾਫਟ ਨਾ ਆਪਾਂ ਗੁੜ ਵਾਲੇ ਨੂੰ ਫਟਾਫਟ ਇੰਜ ਕਰ ਦੇਣਾ ਵਾ ਵੀ ਇਹ ਜਿਹੜੇ ਆ ਇਕੱਠੇ ਜੁੜਨ ਨਾ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਇਹਦੇ ਵਿੱਚ ਪਲੇਟ 'ਚ ਕੱਢਦੇ ਆ ਆਪਾਂ। ਵੇਖੋ ਕਿੱਡੇ ਵਧੀਆ ਬਣੇ ਆ। ਹੁਣ ਆਪਾਂ ਇਹਨਾਂ ਨੂੰ ਨਾ ਇਹ ਵੱਖਰੇ ਵੱਖਰੇ ਹੋ ਗਏ ਨਾ, ਠੰਡੇ ਹੋ ਜਾਣਗੇ ਨਾ, ਫਿਰ ਇੱਕ ਇੱਕ ਦਾਣਾ ਇਹਦਾ ਕਰ ਦਿੰਨੇ ਆ। ਹਜੇ ਗਰਮ ਬੜੇ ਆ।
ਦਾਣਾ ਕੀ ਮਤਲਬ ਇਹਨਾਂ ਨੂੰ ਤੋੜਨਾ ਵਾ?
ਹਾਂ, ਤੋੜ ਕੇ ਨਾ ਇਹਨਾਂ ਨੂੰ।
ਨਹੀਂ, ਮਖਾਣਿਆਂ ਨੂੰ ਤੋੜਨਾ?
ਮਖਾਣਿਆਂ ਨੂੰ ਨਾ ਥੋੜਾ ਥੋੜਾ ਵੱਖਰੇ ਵੱਖਰੇ ਕਰ ਦਿੰਨੇ ਆ ਨਾ।
ਦੋ ਪੀਸ ਕਰਨੇ ਮੁੜ ਕੇ?
ਦੋ ਪੀਸ ਨਹੀਂ, ਕੱਲਾ ਕੱਲਾ।
ਟੋਫੀਆਂ ਨੂੰ?
ਹੂੰ।
ਜਿੱਦਾਂ ਟੋਫੀਆਂ ਦੀਆਂ?
ਹਾਂ।
ਇਹ ਜਿੱਦਾਂ ਟੋਫੀਆਂ ਦੀਆਂ ਨਾ, ਉਦਾਂ ਕੱਲਾ ਕੱਲਾ ਕਰ ਦੇਣਾ ਮਖਾਣਾ ਤੁਸੀਂ।
ਜਿਹੜੇ ਫੁੱਲ ਮਖਾਣੇ ਆ ਆਪਾਂ ਹੁਣ ਬਣਾਏ ਆ, ਉਹਨਾਂ ਨੂੰ ਇੱਕ ਇੱਕ ਕਰਕੇ ਨਾ ਹੁਣ ਆਪਾਂ ਵੱਖਰਾ ਵੱਖਰਾ ਕਰਕੇ ਜਿਹੜਾ ਉਹ ਰੱਖਾਂਗੇ। ਤੇ ਇਹਨਾਂ ਨੂੰ ਪੱਖੇ ਥੱਲੇ ਭਾਵੇਂ ਸੁਕਾ ਲਓ, ਮਾੜੇ ਮਾੜੇ ਕੋਸੇ ਕੋਸੇ ਜਦੋਂ ਹੋਣ ਨਾ ਉਦੋਂ ਇਹ ਹੋ ਸਕਦੇ। ਜੇ ਜ਼ਿਆਦਾ ਠੰਡੇ ਹੋ ਜਾਣਗੇ ਤੇ ਫੇਰ ਨਹੀਂ ਹੋਣਾ। ਹੁਣ ਇਹ ਥੋੜੇ ਥੋੜੇ ਗਰਮ ਆ ਨਾ ਤੇ ਵੇਖੋ ਲੱਥਦੇ ਜਾਣ ਡਏ ਆ। ਤੇ ਤੁਸੀਂ ਵੀ ਇਸੇ ਤਰੀਕੇ ਦੇ ਨਾਲ ਕਰਨਾ।
ਭਾਵੇਂ ਦੋ ਪਲੇਟਾਂ ਦੇ ਵਿੱਚ ਵੱਖਰੇ ਵੱਖਰੇ ਕਰ ਲੈਣਾ, ਤੇ ਜੇ ਬੱਚੇ ਉਸ ਤਰ੍ਹਾਂ ਵੀ ਖਾਣਾ ਚਾਹੁੰਦੇ ਆ ਤੇ ਉਸ ਤਰ੍ਹਾਂ ਵੀ ਖਾ ਸਕਦੇ ਆ। ਤੇ ਵੇਖੋ ਕਿੰਨੇ ਵਧੀਆ ਬਣੇ ਆ। ਲਓ ਜੀ, ਫੁੱਲ ਮਖਾਣੇ ਦੀ ਮਿੱਠੀ ਰੈਸਪੀ ਬਣ ਕੇ ਸਾਡੀ ਤਿਆਰ ਆ। ਤੁਸੀਂ ਵੇਖ ਹੀ ਸਕਦੇ ਜੋ ਕਿ ਕਿੰਨੀ ਵਧੀਆ ਬਣੀ ਆ ਤੇ ਖਾਣ ਵਿੱਚ ਕਿੰਨੀ ਸਵਾਦ ਬਣੂਗੀ।
ਵੇਖ ਲਓ, ਸਾਰੇ ਵੱਖਰੇ ਕਰਦੇ ਆ, ਕੱਲਾ ਕੱਲਾ ਕਰਦਾ ਵਾ।
ਕਿੰਨੀ ਐ ਆਵਾਜ਼ ਆਉਂਦੀ ਆ ਇਹਦੀ। ਤੇ ਇਹਨੂੰ ਜਿੰਨਾ ਚਿਰ ਮਰਜ਼ੀ ਆਪਾਂ ਕੱਚ ਦੇ ਮਰਤਬਾਨ ਵਿੱਚ ਨਾ ਸਟੋਰ ਕਰਕੇ, ਭਾਵੇਂ ਪਲਾਸਟਿਕ ਦਾ ਹੋਵੇ, ਕੱਚ ਦਾ ਹੋਵੇ, ਉਹਨੂੰ ਸਟੋਰ ਕਰਕੇ ਰੱਖ ਲਓ ਫਰਿੱਜ ਦੇ ਵਿੱਚ। ਜਿੰਨੇ ਦਿਨ ਭਾਵੇਂ ਮਹੀਨਾ ਖਾ ਸਕਦੇ ਜੇ ਤੁਸੀਂ ਇਹਨੂੰ, ਇਹ ਖਰਾਬ ਨਹੀਂ ਹੋਊਗੀ। ਅਵਲ ਤੇ ਬੱਚੇ ਰਹਿਣੇ ਨਹੀਂ, ਇੰਨਾ ਸਵਾਦ ਬਣੇ ਆ ਕਿ ਬੱਚਿਆਂ ਨੇ ਖਾ ਲੈਣੇ ਉਸੇ ਵੇਲੇ ਹੀ। ਤੇ ਤੁਸੀਂ ਵੀ ਆਪਣੇ ਘਰ ਬਣਾ ਕੇ ਵੇਖਣਾ, ਸਬਸਕ੍ਰਾਈਬ ਕਰਨਾ ਤੇ ਲਾਈਕ ਕਰੋ, ਸ਼ੇਅਰ ਕਰੋ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।